ਨੀਮ ਹਕੀਮ ਖ਼ਤਰਾ ਜਾਨ। ਦੋਸਤੋ, ਇਹ ਅਖਾਣ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ ਤੇ ਹਰੇਕ ਅਖਾਣ ਦੇ ਪਿੱਛੇ ਇੱਕ ਕਿੱਸਾ ਅਤੇ ਇੱਕ ਕਹਾਣੀ। ਮੈਂ ਤੁਹਾਡਾ ਆਪਣਾ ਸੁਖਦੇਵ ਤੁਹਾਡੇ ਲਈ ਇੱਕ ਨਵਾਂ ਕਿੱਸਾ ਲੈ ਕੇ ਫਿਰ ਹਾਜ਼ਰ ਹਾਂ। ਪੁਰਾਣੇ ਸਮੇਂ ਵਿੱਚ ਮਨੁੱਖ ਅਤੇ ਪਸ਼ੂ ਦਾ ਇਲਾਜ ਵੈਦ ਹੀ ਕਰਦੇ ਸਨ। ਪਸ਼ੂਆਂ ਦੀ ਡੋਜ਼ ਜ਼ਿਆਦਾ ਹੁੰਦੀ ਸੀ ਅਤੇ ਮਨੁੱਖ ਦੀ ਡੋਜ਼ ਘੱਟ ਹੁੰਦੀ ਸੀ। ਬਸ ਇਹੀ ਅੰਤਰ ਹੁੰਦਾ ਸੀ। ਇੱਕ ਵਾਰੀ ਇੱਕ ਕਿਸਾਨ ਊਠਣੀ ਲੈ ਕੇ ਵੈਦ ਕੋਲ ਆਉਂਦਾ ਹੈ। ਵੈਦ ਬਹੁਤ ਸਿਆਣਾ ਸੀ। ਉਹ ਕਹਿੰਦਾ ਹੈ ਕਿ ਮੇਰੀ ਊਠਣੀ ਦਾ ਸਾਹ ਔਖਾ ਆ ਰਿਹਾ ਹੈ, ਇਹ ਕੁਝ ਖਾ ਪੀ ਵੀ ਨਹੀਂ ਰਹੀ ਤੇ ਇਹਦੇ ਗਲੇ ਵਿੱਚੋਂ ਘਰਰ ਘਰਰ ਦੀ ਆਵਾਜ਼ ਆਉਂਦੀ। ਵੈਦ ਬਹੁਤ ਸਿਆਣਾ ਸੀ। ਉਹ ਊਠਣੀ ਦੇ ਗਲੇ ਤੇ ਹੱਥ ਲਾ ਕੇ ਕਹਿੰਦਾ ਹੈ, "ਇਸਨੇ ਖਾਧਾ ਕੀ ਸੀ?" ਤਾਂ ਕਿਸਾਨ ਕਹਿੰਦਾ ਹੈ ਕਿ ਮੈਂ ਇਸ ਨੂੰ ਰੂਟੀਨ ਦੇ ਵਿੱਚ ਜੋ ਖਾਂਦੀ ਹੈ ਉਹ ਦਿੰਦਾ ਹਾਂ, ਪਰ ਪਰਸੋਂ ਰਾਤ ਇਸ ਦਾ ਰੱਸਾ ਖੁੱਲ੍ਹ ਗਿਆ ਸੀ, ਇਹ ਤੇ ਗੁਆਂਢੀਆਂ ਦੇ ਖੇਤ ਵਿੱਚ ਜਾ ਕੇ ਕੁਝ ਖਾ ਲਿਆ, ਉਸ ਦਿਨ ਤੋਂ ਇਹ ਬਿਮਾਰ। ਤਾਂ ਵੈਦ ਕਹਿੰਦਾ ਹੈ ਕਿ ਗੁਆਂਢੀਆਂ ਦਾ ਖੇਤ ਕਿਸ ਚੀਜ਼ ਦਾ ਹੈ? ਤਾਂ ਕਿਸਾਨ ਕਹਿੰਦਾ ਹੈ ਕਿ ਉਹ ਖਰਬੂਜਿਆਂ ਦਾ। ਵੈਦ ਨੂੰ ਪਤਾ ਲੱਗ ਜਾਂਦਾ ਹੈ ਕਿ ਕੋਈ ਛੋਟਾ ਖਰਬੂਜਾ ਇਹਦੇ ਗਲੇ ਦੇ ਵਿੱਚ ਫਸ ਗਿਆ ਹੈ। ਤਾਂ ਵੈਦ ਇੱਕ ਸਿੱਲ ਅਤੇ ਇੱਕ ਵੱਟਾ ਲੈ ਕੇ ਆਉਣ ਲਈ ਆਪਣੇ ਸਹਾਇਕ ਨੂੰ ਕਹਿੰਦਾ ਹੈ। ਸਹਾਇਕ ਸਿੱਲ ਤੇ ਵੱਟਾ ਲੈ ਆਉਂਦਾ ਹੈ। ਉਸਦੇ ਗਲੇ ਦੇ ਥੱਲੇ ਸਿੱਲ ਰੱਖ ਲਈ ਜਾਂਦੀ ਹੈ ਤੇ ਵੱਟੇ ਨਾਲ ਪੋਲਾ ਜਿਹਾ ਸੱਟ ਮਾਰੀ ਜਾਂਦੀ ਹੈ ਤੇ ਉਹ ਖਰਬੂਜਾ ਟੁੱਟ ਜਾਂਦਾ ਹੈ ਤੇ ਊਠਣੀ ਬਿਲਕੁਲ ਸਹੀ ਹੋ ਜਾਂਦੀ ਹੈ। ਉਹਦਾ ਸਾਹ ਵੀ ਸਹੀ ਹੋ ਜਾਂਦਾ ਹੈ, ਖਾਣ ਪੀਣ ਵੀ ਸਹੀ ਹੋ ਜਾਂਦੀ ਹੈ। ਇਹ ਜਦੋਂ ਕੰਪਾਊਂਡਰ ਦੇਖਦਾ ਹੈ, ਉਹ ਕਹਿੰਦਾ, ਇਹ ਤਾਂ ਕੰਮ ਹੀ ਬੜਾ ਸੌਖਾ ਹੈ। ਥੋੜ੍ਹੇ ਦਿਨਾਂ ਬਾਅਦ ਉਹ ਆਪਣੀ ਦੁਕਾਨ ਖੋਲ੍ਹ ਲੈਂਦਾ। ਤਾਂ ਉਹ ਕੰਪਾਊਂਡਰ ਦੇ ਕੋਲ ਇੱਕ ਵਾਰੀ ਇੱਕ ਪੋਤਾ ਆਪਦੀ ਦਾਦੀ ਨੂੰ ਲੈ ਕੇ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਵੈਦ ਜੀ, ਮੇਰੇ ਦਾਦੀ ਦਾ ਜਿਹੜਾ ਸਾਹ ਹੈ ਉਹ ਔਖਾ ਆਉਂਦਾ ਹੈ, ਇਹ ਖਾਂਦੀ ਪੀਂਦੀ ਵੀ ਕੁਝ ਨਹੀਂ, ਤੇ ਇਹਦੇ ਗਲੇ ਵਿੱਚੋਂ ਘਰਰ ਘਰਰ ਦੀ ਆਵਾਜ਼ ਆਉਂਦੀ ਹੈ। ਤਾਂ ਉਹ ਕੰਪਾਊਂਡਰ ਜਿਹੜਾ ਵੈਦ ਬਣਿਆ ਸੀ, ਉਹ ਕਹਿੰਦਾ ਹੈ, ਇਸ ਚੀਜ਼ ਦੇ ਤਾਂ ਆਪਾਂ ਸਪੈਸ਼ਲਿਸਟ ਹੈ। ਉਹ ਕਹਿੰਦਾ, ਇੱਕ ਸਿੱਲ ਤੇ ਇੱਕ ਵੱਟਾ ਲਿਆਓ। ਉਹ ਸਿੱਲ ਤੇ ਇੱਕ ਵੱਟਾ ਲਿਆਉਂਦਾ ਹੈ ਤੇ ਉਹ ਦਾਦੀ ਦੇ ਗਲ ਤੇ ਉਵੇਂ ਸੱਟ ਮਾਰਦਾ ਹੈ। ਪਰ ਦਾਦੀ ਦੇ ਗਲ ਵਿੱਚ ਤਾਂ ਟਿਊਮਰ ਸੀ, ਤੇ ਉਹ ਟਿਊਮਰ ਫਟ ਜਾਂਦਾ ਹੈ ਤੇ ਦਾਦੀ ਦਾ ਰਾਮ ਨਾਮ ਸੱਤ ਹੋ ਜਾਂਦਾ ਹੈ। ਤਾਂ ਹੀ ਇਹ ਅਖਾਣ ਬਣਿਆ ਹੈ, ਨੀਮ ਹਕੀਮ ਖ਼ਤਰਾ-ਏ-ਜਾਨ। ਤੇ ਜੋ a little knowledge is a dangerous. ਦੋਸਤੋ, ਇਹ ਨੀਮ ਹਕੀਮੀ ਸਾਡੇ ਸਮਾਜ ਵਿੱਚ ਵੀ ਵੜ ਗਈ ਹੈ। ਜਦੋਂ ਇੱਕ ਵਕੀਲ ਆਪਦੇ ਹੱਥ ਵਿੱਚ ਨਗਾਂ ਵਾਲੀ ਅੰਗੂਠੀ ਪਾ ਲੈਂਦਾ ਹੈ, ਜਦੋਂ ਇੱਕ ਡਾਕਟਰ ਆਪਣੇ ਗਲੇ ਵਿੱਚ ਤਵੀਤ ਪਾ ਲੈਂਦਾ ਹੈ, ਜਦੋਂ ਇੱਕ ਪੜ੍ਹਿਆ ਲਿਖਿਆ ਪ੍ਰੋਫੈਸਰ ਵਹਿਮ ਭਰਮ ਕਰਦਾ ਹੈ, ਤਾਂ ਤੁਸੀਂ ਆਪੇ ਸੋਚ ਸਕਦੇ ਹੋ ਕਿ ਸਮਾਜ ਨੂੰ ਕੀ ਸੇਧ ਦੇ। ਇਸ ਲਈ ਜੇਕਰ ਸਮਾਜ ਨੂੰ ਵਧੀਆ ਰਸਤੇ ਤੇ ਲੈ ਕੇ ਜਾਣਾ ਹੈ, ਤਾਂ ਸਾਨੂੰ ਬਾਬੇ ਨਾਨਕ ਦੇ ਫਲਸਫੇ ਨੂੰ ਮੰਨਣਾ ਪੈਣਾ ਹੈ। ਬਾਬੇ ਨਾਨਕ ਦੇ ਫਲਸਫੇ ਤੇ ਚੱਲਦਿਆਂ ਹੋਇਆਂ ਅਸੀਂ ਸਮਾਜ ਨੂੰ ਵਧੀਆ ਤੇ ਸੁੱਚਾ ਤੇ ਉੱਚਾ ਬਣਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।